ਜੀ ਜੀ ਬਾਕੀ ਗੱਲ ਤੁਹਾਡੀ ਇਨਫਰਮੇਸ਼ਨ ਠੀਕ ਹੈ 25 ਸਤ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ ਏਟਲ ਵਾਲੇ ਆਪਣੇ ਪਾਈਪ ਉਹਦੀ ਪਾ ਰਹੇ ਸੀ ਫਾਈਬਰ ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉਥੋਂ ਪਾਈਪ ਲੰਘਦੀ ਸੀ ਉਹ ਗਲਤੀ ਦੇ ਨਾਲ ਕਿਤੇ ਉਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ ਜਿਸ ਨਾਲ ਗੈਸ ਦਾ ਰਿਸਾਵ ਹੋ ਗਿਆ ਤੇ ਇੱਕ ਪਰਟੀਕੂਲਰ ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ ਜਿਨ੍ਹਾਂ ਦੀ ਇੱਕ ਵਾਰ ਸਾਡੀ ਡੈਥ ਹੋਈ ਹੈ ਉੱਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੈਠੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗਵਾਂਡੀ ਜਾਂ ਯਾਰ ਦੋਸਤ ਵੀ ਤੇ ਬੱਚਾ ਵੀ ਸੀ ਉਹਦੇ ਵਿੱਚ ਤੇ ਉਹ ਇੱਕੋ ਦਮ ਹੀ ਉੱਥੇ ਫਾਇਰ ਕੈਜ ਕਰ ਗਈ ਪਤਾ ਨਹੀਂ ਕਿਸ ਤਰੀਕੇ ਨਾਲ ਕੁਝ ਸਪਾਰਕ ਜਾਂ ਕਿਤੇ ਕਰਕੇ ਹੋ ਗਈ ਤੇ ਉਹਦੇ ਸਬੰਧ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਦੀ ਤਰੀਕ ਨੂੰ ਕਰ ਦਿੱਤਾ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰोसीडिंग ਚੱਲਦੀ ਪਈ ਹੈ ਅੱਜ ਪਤਾ ਲੱਗਾ ਕਿ ਡੀਐਮਸੀ ਵੀ ਜਿਹਦੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਹੈ ਇਹਦੇ ਵਿੱਚ ਅਸੀਂ ਹੁਣ ਅੱਗੇ ਫੱਤਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬੰਦੀਆਂ ਧਾਰਾ ਦਾ ਵੱਧਾ ਕਰਕੇ ਤੇ ਮੁੜ ਕੇ ਬਾਅਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ ਮੈਂ ਰਿਸ਼ਵਰ ਚਾਚਾ ਜੀ ਕੋਲ ਗਰਵਾਲ ਪਰਿਵਾਰ ਚ ਕੌਣ ਕੌਣ ਰਿਸ਼ਵਰ ਦੀ ਕਿੰਨੀ ਉਮਰ ਸੀ ਰਿਸ਼ਵਰ ਤੇ ਰਿਸ਼ਵਰ ਦੀ ਮੰਮੀ ਸਿਸਟਰ ਵੀ ਮੈਰ ਜੀ ਹੈ ਰਿਸ਼ਵਰ ਨੂੰ ਕੈਮਰੇਟ ਜਿਆ ਮੈਨਰੇ ਕਦੋਂ ਖਬਰ ਆਈ ਕੀ ਹਾਲਾਤ ਨੇ ਲਾਦ ਮੈਂ ਤਾਂ ਉਸੇ ਦਿਨ ਡੀਓਸੀ ਦੇ ਵਿੱਚ ਫਿਰ ਉਹਨਾਂ ਨੂੰ ਥੋੜਾ ਫਰਕ ਪਿਆ ਆਪੇ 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 ਅੰਮਗਰ ਕਾਲਾ ਸਾਡਾ ਵਿਚਾਰ ਸਾਡੇ ਕਿਹਨਾਂ ਨੂੰ ਚਲ ਗਿਆ ਕੁਮਾਨ ਵਾਲਾ ਵੀ ਆਵੇ ਜਿੱਤ ਲਗਾ ਕੀ ਮੰਗ ਕਰਦੇ ਨਾ ਸਾਡੇ ਕੋ ਕੋ ਪ੍ਰਸ਼ਾਸਨ ਆਇਆ ਨਾ ਕੋ ਕੋ ਉਸ ਵਾਲਾ ਆਇਆ ਕੋਈ ਆ ਕੋਈ ਨਹੀਂ ਆ ਕਿਸੇ ਕਿਸਮ ਦਾ ਕੋਈ ਬੰਦਾ ਕਰੇ ਕਿ ਮੈਂ ਆਇਆ ਕੋਈ ਨਹੀਂ ਆਇਆ ਸਾਡੇ ਕਿਸ ਚੀਜ਼ ਦਾ ਕੰਮ ਸਿਲਤੀ ਇਹਨਾਂ ਦਾ ਇਹਨਾਂ ਦੀ ਟਰੇਡਿੰਗ ਦਾ ਕੰਮ ਜੀ ਆ ਮੇਰਾ ਜੀ ਤਰਸੇਮ ਪ੍ਰਧਾਨ ਉਪ ਜ਼ਿਲ੍ਹਾ ਪ੍ਰਸ਼ਾਸਕ ਬਰਾਵੀ ਤਮੋੜਪੁਰ ਜਿੱਦਣ ਇਹ ਸਰ ਮੇਰਾ ਉੱਪਰ ਮੇਰੀ ਰਾਇਸਿਆ ਕਦੇ ਦੁਕਾਨਾਂ ਨੇ ਦੇ ਵਿਚਕਾਰ ਗੜੀ ਦੇ ਨਾਲ ਹੀ ਸਾਡੀ ਦੁਕਾਨਾਂ ਹੋ ਰਹੀ ਸੀ ਸਰ ਲਗਭਗ 2:40-45 ਦਾ ਟਾਈਮ ਆ ਚਾਰ ਤਣਾ ਦੇ ਇੱਕ ਦਮ ਬਲਗਰਮ ਦੀ ਆਵਾਜ਼ ਆਈ ਤੇ ਠਾ ਠਾ ਦਾ ਕੋ ਬਲਗਰਮ ਮੇਰੇ ਨਾਲ ਦੀ ਗੰਦੀ ਵੀ ਉੱਪਰ ਥਲੇ ਗਈ ਹੋਇਆ ਮੈਂ ਉੱਪਰ ਤੋਂ ਥੋੜੀ ਬਾਹਰ ਹੋ ਕੇ ਦੇਖਿਆ ਏ ਅਰਸ਼ਵਰਦਾਰ ਨੂੰ ਅੱਗ ਲੱਗੀ ਹੈ ਸਾਹਮਣੇ ਸ਼ਰਗੋ ਬਾਬੂ ਡਿੱ ਜਾਂਦਾ ਕਿ ਮੈਂ ਕਿਹਾ ਅਰਸ਼ਵਰਦਾਰ ਨੂੰ ਅੱਗ ਲੱਗ ਗਈ ਇਸ ਲਈ ਦੇਰੋਂ ਥੱਲੇ ਧੁਰ ਗਿਆ ਆਏ ਆ ਥੱਲੇ ਦੇਖਿਆ ਤੇ ਮੇਰੀ ਛੋਟੀ ਭਝਾਈ ਕਦੀ ਤੁਹਾਡਾ ਭਰਾ ਉਥੇ ਦੁਕਾਨ ਵਾਲੇ ਦੇਖਿਆ ਇਹ ਦੁਕਾਨ ਵਾਲੇ ਦੇਖਿਆ ਤੇ ਦੁਕਾਨ ਦੇ ਵਿੱਚਨ ਕੋਈ ਲੱਗਾ ਤੇ ਜਿਹੜੇ ਥੱਲੇ ਬਣਿਆ ਉਹ ਗਟਰ ਜੀ ਦੇ ਵਿੱਚੋਂ ਅੱਗ ਨਿਕਲੀ ਗਈ ਸੀ ਉਹਦੇ ਵਿੱਚ ਅੱਗ ਨਿਕਲਦੀ ਮੋਕੀ ਗਈ ਤਿੰਨ ਤੋਂ ਚਾਰ ਪੰਜ ਮਿੰਟ ਅੱਗ ਨਿਕਲੀ ਰਹੀ ਫੜ ਲੋ ਫੜ ਲੋ ਬੈਗੀ ਬਾਅਦ ਮੇਰਾ ਬ੍ਰਦਰ ਛੋਟੇ ਬਰੇ ਦੀ ਦੁਕਾਨੇ ਉੱਥੇ ਬਿਠਾ ਹੈ ਉਹ ਵਿਕਾ ਦੇ ਉਸ ਜਿਹੜਾ ਇੱਕ ਬੇਟਾ ਪਛਾਤਾ ਭਰਾ ਦਾ ਪੁੱਤ ਹੈ ਉਹਨਾਂ ਦਾ ਬੇਟਾ ਜਿਹੜਾ ਬੰਟੀ ਦਾ ਉਹ ਵੀ ਇੱਕ ਭਈਆ ਸੀ ਕੋਈ ਕੋਸੀ ਠੀਕ ਕਰਦਾ ਚਾਰੇ ਕੁਝ ਨੋਦੇ ਨੇ ਸਾਨੂੰ ਫੜ ਲਓ ਫੜ ਲਓ ਪੈਗੇ ਅੱਜ ਰਾਤ 11 ਵਜੇ ਮੈਂ ਬੰਟੀ ਨਾਲ ਗੋਣ ਕੇ ਕਹਿ ਤਾ ਜੀ ਇਹਦਾ ਜਦਾਦੀ ਅਦਿਸ਼ਾਪੁਰਾ ਕਿਤੇ ਨਾ ਪਸ ਕਿ ਡੀ ਐਮ ਸੀ ਲਿਜਾ ਬਾਕੀਆਂ ਦੀ ਕੀ ਗੱਲ ਈਸ਼ੂ ਬਾਕੀਆਂ ਦੀ ਜੀ ਇਹਦਾ ਬੇਟਾ ਜਿਹੜਾ ਉਹਦਾ ਬੋੜਾ ਰਿਹਾ ਪੈਰਾਂ ਦੀਆਂ ਹੱਡੀਆਂ ਜੇਦੀਆਂ ਵੀ ਇਹਨਾਂ ਪੈਰ ਗਲਦੇ ਨੇ ਮੇਰਾ ਬ੍ਰਦਰ ਇਹਦੇ ਤੇ ਉਹ ਸਾਰਾ ਪ੍ਰਕਾਸ਼ਨ ਜਾਂਦਾ ਹੈ ਸਿਵਲ ਜਗ੍ਹਾ ਹੈ ਉਹਦੇ ਗੁੱਦ ਮਾਰੇ ਹਲਾਉਂਦੇ ਇਹ ਹਰ ਜਿੰਨ ਚਾਹਤ ਆ ਦੇ ਚੇਤਨਾ ਬਰਵਾ ਦੇਣੀਆਂ ਕੋਈ ਸਾਰ ਨਹੀਂ ਜਾਵੇ ਗੌਰਮ ਦੇ ਬਾਹਰ ਕੋਈ ਕਾਰਵਾਈ ਹੋਈ ਕੰਪਨੀ ਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਪਲਟ ਸਾਡੇ ਕੋ ਹੁੰਦੇ ਨੇ ਵੀ ਥੋੜੇ ਦੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਕੋਈ ਕਾਰਵਾਈ ਨਹੀਂ ਕਰਨੀ ਬਾਅਦ ਵਿੱਚ ਕੋਈ ਐਫ ਆਈ ਆਰ ਹੋਈ ਹੈ ਉਹ ਖਾਣਾ ਪੂਰੀ ਹੈ ਜੀ